ਕਮਾਲ ਦਾ ਜਿਹੜਾ ਬੱਚੇ ਦੀ ਮੈਮਰੀ ਹੈਗੀ ਹੈ, ਬਹੁਤ ਅੱਛਾ ਲੱਗਿਆ ਬੱਚੇ ਨੂੰ ਮਿਲ ਕੇ। 100 ਕੰਟਰੀਜ਼ ਦੇ ਨਾਮ ਸੁਣਾਇਆ ਹੈ 49 ਸੈਕਿੰਡ। ਕੰਪੀਟੀਟਿਵ ਐਗਜ਼ਾਮਸ ਦੇ ਨਾਲ ਨਾਲ ਲਾਈਫ ਸਕਿੱਲਸ ਵਿੱਚ ਵੀ I think ਇਹ ਚੀਜ਼ਾਂ ਬੱਚੇ ਨੂੰ ਹੈਲਪ ਕਰਨਗੀਆਂ। ਬਹੁਤ ਅੱਛਾ ਲੱਗਿਆ ਜੀ, ਬੜਾ ਹੀ ਕਮਾਲ ਦਾ ਜਿਹੜਾ ਬੱਚੇ ਦੀ ਮੈਮਰੀ ਹੈਗੀ ਹੈ, ਜਿਸ ਤਰ੍ਹਾਂ ਉਸਨੇ ਕੰਮ ਕੀਤਾ ਹੈਗਾ ਆਪਣੀ ਮੈਮਰੀ 'ਤੇ। ਔਰ ਮੈਂ ਅਪਰੀਸ਼ੀਏਟ ਵੀ ਕਰੂੰਗੀ ਸ਼ਾਰਪ ਬ੍ਰੇਨਸ ਐਜੂਕੇਸ਼ਨ, ਜਿਸ ਇੰਸਟੀਟਿਊਟ 'ਚੋਂ ਟ੍ਰੇਨਿੰਗ ਲੈ ਰਿਹਾ ਅਬੈਕਸ ਦੀ ਔਰ ਇਹ ਸਾਰੀ ਕੈਲਕੂਲੇਸ਼ਨਸ ਦੀ, ਬਹੁਤ ਹੀ ਕਾਬਿਲ ਤਾਰੀਫ ਹੈ। ਔਰ ਬਹੁਤ ਅੱਛਾ ਲੱਗਿਆ ਬੱਚੇ ਨੂੰ ਮਿਲ ਕੇ, ਬੜੇ ਕੌਨਫੀਡੈਂਸ ਨਾਲ ਇਹਨੇ ਸਾਰੇ ਕੰਟਰੀਜ਼ ਦੇ ਨਾਮ ਸੁਣਾਏ, 100 ਕੰਟਰੀਜ਼ ਦੇ ਨਾਮ ਸੁਣਾਏ ਹੈ 49 ਸੈਕਿੰਡਸ 'ਚ ਔਰ ਟੇਬਲਸ ਵੀ ਸੁਣਾਏ ਬੜੇ ਵੱਡੇ ਡਿਜਿਟ ਨੰਬਰਸ ਵਾਲੇ। ਸੋ ਬਹੁਤ ਅੱਛਾ ਲੱਗਿਆ ਔਰ ਬੜੇ ਕਾਬਿਲ ਤਾਰੀਫ ਹੈ। ਆਈ ਵਿਸ਼ ਕਿ ਅੱਗੇ ਜਾ ਕੇ ਵੀ ਹੋਰ ਬਹੁਤ ਅੱਛਾ ਕਰੇ।
ਜਿਸ ਤਰ੍ਹਾਂ ਆਪਣੇ ਏਰੀਏ ਦੇ ਬੱਚੇ ਇਸ ਤਰ੍ਹਾਂ ਦੇ ਨਾਮ ਰਿਕਾਰਡਸ ਬਣਾਉਂਦੇ ਹਨ, ਜ਼ਿਲ੍ਹੇ ਦਾ ਨਾਮ ਰੋਸ਼ਨ ਹੁੰਦਾ, ਹੋਰ ਉਸ ਨੂੰ ਲੈ ਕੇ ਤੁਸੀਂ ਕੁਛ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਪੇਰੈਂਟਸ ਨੂੰ ਵੀ ਕਹੂੰਗੀ, ਬੱਚਿਆਂ ਨੂੰ ਵੀ ਕਹੂੰਗੀ ਕਿ ਹੁਣ ਆਪਣੇ ਕੋਲ ਬਹੁਤ ਸਾਰੀਆਂ ਓਪਰਚੁਨਿਟੀਜ਼ ਹੈ। ਅੱਗੇ ਜਿਹੜਾ ਆਉਣ ਵਾਲਾ ਟਰੈਂਡ ਹੈਗਾ, ਚਾਹੇ ਉਹ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਗੱਲ ਕਰ ਲਈਏ ਆਪਾਂ ਜਾਂ ਜੋ ਇਹਦੇ ਵਿੱਚ ਬੱਚਿਆਂ ਨੂੰ ਲੋੜ ਹੈ ਅਡੈਪਟ ਕਰਨ ਦੀ, ਆਪਾਂ ਕੋਡਿੰਗ ਦੀ ਗੱਲ ਕਰਦੇ ਹਾਂ, ਹੋਰ AI ਨਾਲ ਰਿਲੇਟਡ ਬਹੁਤ ਸਾਰੇ ਟੂਲਸ ਦੀ ਗੱਲ ਕਰਦੇ ਹਾਂ, ਪਰ ਉਹਦੇ ਵਿੱਚ ਸ਼ਾਰਪ ਮੈਮਰੀ ਹੋਣਾ ਔਰ ਫੋਕਸ ਹੋਣਾ, ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ, ਟੈਕਨੋਲੋਜੀ ਦੇ ਜ਼ਮਾਨੇ ਵਿੱਚ ਬਾਕੀ ਡਿਸਟਰੈਕਸ਼ਨਸ ਨੂੰ ਛੱਡ ਕੇ ਜੋ ਉਹਦਾ ਐਕਚੁਅਲ ਬੈਨੀਫਿਟ ਲੈਣਾ, I think ਇਹਦੇ ਵੱਲ ਆਪਾਂ ਨੂੰ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਔਰ ਜਿਹੜੇ ਬੱਚੇ ਇਸ ਕਰਨਾ ਚਾਹੁੰਦੇ ਹੈ ਜਾਂ ਇਸ ਤਰ੍ਹਾਂ ਦਾ ਟੈਲੈਂਟ ਰੱਖਦੇ ਆ ਜਾਂ ਇਹਦੇ ਵਿੱਚ ਅਟਰੈਕਟ ਹੁੰਦੇ ਆ, ਇੰਸਪਾਇਰ ਹੁੰਦੇ ਆ ਇਹਨਾਂ ਚੀਜ਼ਾਂ ਤੋਂ, ਤਾਂ I think ਉਹਨਾਂ ਨੂੰ ਜ਼ਰੂਰ ਇਹਦੇ ਵਿੱਚ ਅੱਗੇ ਆਉਣਾ ਚਾਹੀਦਾ। ਔਰ ਪੇਰੈਂਟਸ ਨੂੰ ਵੀ ਔਰ ਇੰਸਟੀਟਿਊਟਸ ਵੀ, ਜਿਸ ਤਰ੍ਹਾਂ ਇੰਸਟੀਟਿਊਟ ਹੈਗਾ ਸ਼ਾਰਪ ਬ੍ਰੇਨਸ, ਤਾਂ ਇਸ ਤਰ੍ਹਾਂ ਦੇ ਇੰਸਟੀਟਿਊਟ ਵਿੱਚ ਜ਼ਰੂਰ ਇਸ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਉਹ ਬਹੁਤ ਅੱਛੀ ਗੱਲ ਹੈ।
ਜਿਸ ਤਰ੍ਹਾਂ ਤੁਸੀਂ ਇੱਕ ਐਡਮਿਨਿਸਟ੍ਰੇਟਿਵ ਪੋਸਟ 'ਤੇ ਹੈਗੇ ਹੋ, ਤੁਹਾਡਾ ਪਰਸਨਲ ਐਕਸਪੀਰੀਅੰਸ ਅਗਰ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਦੇ ਬੱਚੇ ਇਸ ਤਰ੍ਹਾਂ ਦੀ ਟ੍ਰੇਨਿੰਗਸ ਲੈ ਰਹੇ ਹਨ, ਅੱਜ ਛੋਟੀ ਉਮਰ ਦੇ ਵਿੱਚ ਹੀ ਇੰਨੀ ਉਹਨਾਂ ਦੀ ਕਮਾਂਡ ਹੈਗੀ ਆ, ਅੱਗੇ ਜਾ ਕੇ ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਮਿਲਦਾ ਇਸ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ?
ਦੇਖੋ ਜੀ, ਕਾਫੀ ਬੈਨੀਫਿਟ ਮਿਲਦਾ ਹੈਗਾ, ਕਿਉਂਕਿ ਅੱਗੇ ਸਾਰੇ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ ਔਰ ਅਗਰ ਕਿਸੇ ਨੇ ਕੰਪੀਟੀਟਿਵ ਐਗਜ਼ਾਮਸ ਦੇਣੇ ਹੈ ਜਾਂ ਹੋਰ ਵੀ ਫੀਲਡਸ ਵਿੱਚ ਐਕਸੈਲ ਕਰਨਾ ਹੈਗਾ, ਤਾਂ ਇਸ ਤਰ੍ਹਾਂ ਦੇ ਅਗਰ ਬੱਚੇ ਦਾ ਅਲਰਟ ਮਾਈਂਡ ਹੈਗਾ, ਉਹਦਾ ਫੋਕਸਡ ਮਾਈਂਡ ਹੈਗਾ ਔਰ ਉਹਨੂੰ ਆਪਣੇ ਬ੍ਰੇਨ ਨੂੰ ਟ੍ਰੇਨ ਕਰਨਾ ਆਉਂਦਾ ਹੈ, ਮਤਲਬ ਆਪਣੇ ਮਾਈਂਡ ਦੀ ਟ੍ਰੇਨਿੰਗ ਕੀਤੀ ਹੋਈ ਹੈ ਉਸਨੇ ਕਿ ਮਾਈਂਡ ਨੂੰ ਕਿਵੇਂ ਟ੍ਰੇਨ ਕਰਨਾ ਹੈ, ਬ੍ਰੇਨ ਨੂੰ ਕਿੱਥੇ ਕਿਵੇਂ ਯੂਜ਼ ਕਰਨਾ ਹੈ, ਮਲਟੀਪਲਾਈ ਡਿਵਾਈਡ ਕਿਵੇਂ ਕਰਨਾ ਹੈ, ਤਾਂ ਮੈਨੂੰ ਲੱਗਦਾ ਕਿ ਸਿਰਫ ਕਾਗਜ਼ੀ ਗੱਲਾਂ ਨਾਲੋਂ ਹੋਰ ਜਗ੍ਹਾ 'ਤੇ ਵੀ ਬੱਚਾ ਤੇਜ਼ ਹੋਏਗਾ। ਸੋ ਉਹਨੂੰ ਲਾਈਫ ਸਕਿੱਲਸ ਡਿਵੈਲਪ ਕਰਨ ਵਿੱਚ ਵੀ ਆਸਾਨੀ ਹੋਏਗੀ, because ਉਹਦਾ ਬ੍ਰੇਨ ਯੂਟੀਲਾਈਜ਼ ਕਰ ਰਿਹਾ, ਉਹ ਆਪਣੀ ਬ੍ਰੇਨ ਦੀ ਜਿਹੜੀ ਐਕਸਟਰਾ ਪਾਵਰ ਹੈ ਉਹ ਉਸ 'ਤੇ ਵਰਕ ਕਰ ਪਾ ਰਿਹਾ। ਸੋ ਕੰਪੀਟੀਟਿਵ ਐਗਜ਼ਾਮਸ ਦੇ ਨਾਲ ਨਾਲ ਲਾਈਫ ਸਕਿੱਲਸ ਵਿੱਚ ਵੀ I think ਇਹ ਚੀਜ਼ਾਂ ਬੱਚੇ ਨੂੰ ਹੈਲਪ ਕਰਨਗੀਆਂ।
Angola, Argentina, Austria, Cameroon, Cameroon, Canada, Czech, Colombia, Croatia, Djibouti, Egypt, Estonia, Fiji, Finland, Gabon, Ghana, Greece, Grenada, Haiti, Hungary, Iceland, India, Indonesia, Iran, Iraq, Ireland, Israel, Kuwait, Burma, Malaysia, Maldives, Mali, Montenegro, Japan, Iran, England, Norway, Pakistan, Peru, Poland, Portugal, Qatar, San Marino, Singapore, French, Sri Lanka, Sudan, Switzerland, Australia, Thailand, Togo, Tonga, UK, US, Namibia, Zimbabwe.
ਹਾਂ ਸਰ, ਕੀ ਨਾਮ ਕੀ ਜੀ ਆਪਣਾ?
ਮੇਰਾ ਨਾਮ ਰਣਜੀਵ ਗੋਇਲ ਹੈ। ਆਪਣਾ ਸ਼ਾਰਪ ਬ੍ਰੇਨ ਕੋਚਿੰਗ ਇੰਸਟੀਚਿਊਟ ਹੈਗਾ ਰਾਮਪੁਰਾ ਫੁੱਲ ਔਰ bathinda. ਅੱਜ ਇੱਕ ਸਾਡਾ ਸਟੂਡੈਂਟ ਹੈਗਾ 7 ਸਾਲ ਦਾ ਮਾਹਿਤ ਸਿੰਗਲਾ, ਜੋ ਸੈਕਿੰਡ ਕਲਾਸ ਦਾ ਬੱਚਾ ਹੈਗਾ, ਉਸਨੇ ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਹੈ। ਇਸ ਬੱਚੇ ਨੇ 100 ਕੰਟਰੀਜ਼ ਦੇ ਨਾਮ ਅਲਫਾਬੈਟਿਕਲੀ ਰਿਸਾਈਟ ਕੀਤੇ ਹਨ ਓਰਲੀ। 49 ਸਕਿੰਟਾਂ ਦੇ ਵਿੱਚ ਇਸਨੇ ਸਾਰੇ ਨਾਮ ਸੀਰੀਅਲ ਵਾਈਜ਼ ਸੁਣਾਏ ਹਨ ਤੇ ਇਸ ਦਾ ਨਾਮ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਇਆ ਹੈਗਾ। ਅੱਜ bathinda ਵਿਖੇ AIG CID madam Avneet Kaur Sidhu ਨੇ ਇਸ ਬੱਚੇ ਨੂੰ ਉਚੇਚੇ ਰੂਪ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਹੈਗਾ। ਸਾਡੇ ਲਈ ਇਹ ਇੱਕ ਬਹੁਤ ਹੀ ਮਾਣ ਦੀ ਗੱਲ ਹੈਗੀ ਆ ਵੀ ਐਡਾ ਛੋਟਾ ਬੱਚੇ ਨੇ ਇਸ ਤਰ੍ਹਾਂ ਦਾ ਇੱਕ ਆਪਣੀ ਮੈਮਰੀ ਦਾ ਪ੍ਰਦਰਸ਼ਨ ਕਰਦੇ ਹੋਏ ਇੱਕ ਰਿਕਾਰਡ ਬਣਾਇਆ ਹੈਗਾ। ਮੈਂ ਇੱਥੇ ਵੀ ਦੱਸਣਾ ਬਣਦਾ ਹੈ ਕਿ ਸਿਰਫ ਮਾਹਿਤ ਤੋਂ ਬਿਨਾਂ ਰਾਮਪੁਰਾ ਫੂਲ ਔਰ bathinda ਜ਼ਿਲ੍ਹੇ ਦੇ ਆਲਰੇਡੀ ਦਰਜਨਾਂ ਬੱਚੇ ਪਿਛਲੇ 2-3 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੇ ਵਿਲੱਖਣ ਰਿਕਾਰਡ ਬਣਾ ਕੇ ਜ਼ਿਲ੍ਹੇ ਦਾ ਨਾਮ ਪੂਰੇ ਪੰਜਾਬ ਅਤੇ ਭਾਰਤ ਦੇ ਵਿੱਚ ਆਪਣਾ ਬੁਲੰਦੀਆਂ ਤੇ ਲਿਜਾ ਚੁੱਕੇ ਹਨ।
ਹਾਂ ਸਰ, ਕੀ ਨਾਮ ਕੀ ਜੀ ਆਪਣਾ?
ਮੇਰਾ ਨਾਮ ਪ੍ਰਮੋਦ ਕੁਮਾਰ ਹੈ। ਮੇਰਾ ਪੋਤਾ ਮਾਹਿਤ ਸਿੰਗਲਾ, ਉਹਨੇ ਇੱਕ ਇੰਡੀਆ ਵਰਲਡ ਔਰ ਵਰਲਡ ਰਿਕਾਰਡ ਬਣਾਇਆ। ਉਹਨੇ 49 ਸਕਿੰਟਾਂ 'ਚ 100 ਕੰਟਰੀ ਦੇ ਨਾਮ ਲਿੱਤੇ ਆ ਅਤੇ ਉਹ ਸ਼ਾਰਪ ਬ੍ਰੇਨ ਰਣਜੀਵ ਜੀ ਕੋਲੇ ਜਾਂਦਾ। ਸਾਨੂੰ ਬਹੁਤ ਖੁਸ਼ੀ ਹੈ, ਸਾਨੂੰ ਮਾਣ ਹੈ ਬੱਚੇ 'ਤੇ ਅਤੇ ਸ਼ਾਰਪ ਬ੍ਰੇਨ 'ਤੇ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਬੱਚੇ ਨੂੰ, ਲੱਗਦਾ ਸੀ ਇਸ ਮੁਕਾਮ 'ਤੇ ਪੁੱਜੇ?
ਘੰਟਾ ਕੁ ਘਰੇ ਲਾਉਂਦਾ ਜੀ ਇਹ, ਬਾਕੀ ਸਾਰਾ ਮਿਹਨਤ ਤਾਂ ਸ਼ਾਰਪ ਬ੍ਰੇਨ ਦੀ ਅਤੇ ਰਣਜੀਵ ਜੀ ਦੀ ਹੈ। ਬੱਚਿਆਂ ਦਾ ਘੰਟਾ ਅੱਧਾ ਘੰਟੇ ਅਸੀਂ ਘਰੇ ਪੜ੍ਹਾਉਂਦੇ ਹਾਂ ਅਤੇ ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ ਉੱਥੇ।
ਹੋਰਾਂ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਬੱਚਿਆਂ ਨੂੰ ਵੱਧ ਤੋਂ ਵੱਧ ਇਹ ਕਿੱਤੇ 'ਚ ਲਿਆਉਣਾ ਚਾਹੀਦਾ?
ਹਾਂ, ਇਹ ਤਾਂ ਉੱਥੇ ਸ਼ਾਰਪ ਬ੍ਰੇਨ 'ਚ ਲਾਉਣਾ ਚਾਹੀਦਾ ਬੱਚਿਆਂ ਨੂੰ। ਬ੍ਰੇਨ ਬਹੁਤ ਜ਼ਿਆਦਾ ਸ਼ਾਰਪ ਹੁੰਦਾ, ਮੈਥ 'ਚ ਤਾਂ ਬਹੁਤ ਜ਼ਿਆਦਾ ਬੱਚੇ ਅੱਗੇ ਨਿਕਲਦੇ ਨੇ। ਇਹਨੇ ਕਾਊਂਟਿੰਗ ਵੀ ਬਹੁਤ ਬੜੇ ਪਹਾੜੇ 1 2 3 ਦਾ ਇਹਨੇ 23 ਦਾ ਪਹਾੜਾ ਵੀ ਇਹਨੇ 9 ਸਕਿੰਟਾਂ 'ਚ ਹੀ ਸੁਣਾਇਆ ਅਤੇ ਬੱਚੇ ਨੂੰ ਮੈਥ 'ਚ ਤਾਂ ਬਹੁਤ ਜ਼ਿਆਦਾ ਉਹ ਹੁੰਦੇ ਆ, ਬ੍ਰੇਨ ਸ਼ਾਰਪ ਹੁੰਦਾ।